ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਕਰੀ ਪਹੁੰਚੇ ਹਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਕੋਈ ਤਿੰਨ ਕੁ ਕਿਲੋਮੀਟਰ ਦੀ ਦੂਰੀ ਪਿੰਡ ਸ਼ਕਰੀ, ਜੱਲੇਵਾਲ, ਦਰਗਾਹਪੁਰ, ਠੱਠੀਆਂ ਮੰਤਾਂ, ਸਰਹਾਲੀ ਮੰਡ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ। ਵੀਰ ਕੋਮਲ ਹੋਣਾ ਦੇ ਘਰ ਆਏ ਆ ਤੇ ਵੀਰ ਸਰਮੁਖ ਸਿੰਘ ਹੋਣੀ ਆਪਣੇ ਨਾਲ ਹੋਣਗੇ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ। ਸੋ ਅਕਸਰ ਇਸ ਘਰੋਂ ਆਪਾਂ ਵੀਡੀਓ ਜਿਹੜੀਆਂ ਦੋਸਤੋ ਪਾਉਂਦੇ ਰਹੀਦਾ, ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ, ਕੋਈ ਦੂਜੇ ਚੌਥੇ ਦਿਨ ਜਿਹੜੀ ਅਪਡੇਟ ਆਪਾਂ ਤੁਹਾਨੂੰ ਦਿੰਦੇ ਰਹੀਦਾ। ਅੱਜ ਇਸ ਵੀਡੀਓ ਦੇ ਵਿੱਚ ਚਾਰ ਐਨੀਮਲ ਤੁਹਾਨੂੰ ਦਿਖਾਉਣੇ ਆ। ਦੋ ਵੱਛੀਆਂ ਜਿਹੜੀਆਂ ਗੱਭਣ ਦਿਖਾ ਦਿਆਂਗੇ, ਇੱਕ ਵੈੜ ਸੂਈ ਆ, ਇੱਕ ਇਧਰ ਮੱਝ ਦਿਖਾ ਦਿਆਂਗੇ ਤੁਹਾਨੂੰ, ਬਿਲਕੁਲ ਜਾਇਜ਼ ਹੌਲੇ ਪੜਤੇ ਦੀ ਆ, ਗੱਭਣ ਬਿਲਕੁਲ ਤਿਆਰੀ ਦੇ ਉੱਤੇ ਹੀ ਆ। ਬਾਕੀ ਸਮਾਂ ਹਜੇ ਮਹੀਨਾ, ਡੇਢ ਮਹੀਨਾ, ਸਵਾ ਦੋ ਮਹੀਨੇ, ਜਿੰਨਾ ਵੀ ਸਮਾਂ ਬਾਕੀ ਆ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ। ਸੋ ਚੌਵੀ ਮਈ ਤਰੀਕ ਤੁਸੀਂ ਅੱਜ ਨੋਟ ਕਰ ਲਓ, ਸਮਾਂ ਕੋਈ ਸ਼ਾਮ ਦੇ ਪੰਜ ਕੁ ਵਜੇ ਦਾ। ਸੋ ਪਸ਼ੂ ਬੜੇ ਜਾਇਜ਼ ਹੌਲੇ ਰੇਟ ਪੜਤੇ ਦੇ ਹੁੰਦੇ ਆ। ਸੋ ਬਾਕੀ ਮੇਰਾ ਭਰਾ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਆਓ ਕਰਦੇ ਹਾਂ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸਰਮੁਖ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਜਿਹਨੇ Rajsandhu Farming ਸਾਰੇ ਭੈਣ ਭਰਾ ਸਤਿ ਸ਼੍ਰੀ ਅਕਾਲ। ਸੰਧੂ ਸਾਹਿਬ ਠੀਕ ਠਾਕ ਜੀ?
ਬੜੇ ਵਧੀਆ ਸਰਮੁਖ ਸਿੰਘ, ਠੀਕ ਠਾਕ ਵੀਰੇ?
ਹਾਂਜੀ, ਕਿਰਪਾ ਹੈ ਗੁਰੂ ਰਾਮਦਾਸ ਦੀ।
ਚਲੋ ਸਰਮੁਖ, ਮਾਲ ਅੱਜ ਆਪਣੇ ਕੋਲ ਟੋਟਲ ਚਾਰ ਕੁ ਨਗ ਨੇ ਹੈ।
ਹਾਂਜੀ ਸੰਧੂ ਸਾਹਿਬ, ਚਾਰ ਨਗ ਜਿਨ੍ਹਾਂ ਚੋਂ ਇੱਕ ਮੱਝ ਹੈ ਆਪਣੇ ਕੋਲ, ਤਿੰਨ ਵਹਿੜਾਂ ਨੇ।
ਆ ਠੀਕ ਹੈ ਬਾਈ, ਵੀ ਦੋ ਗੱਭਣ ਤੇ ਬਾਕੀ ਆਪਣੇ ਕੋਲ ਤਿੰਨ ਹੀ ਗੱਭਣ ਆ।
ਹਾਂਜੀ ਹਾਂਜੀ, ਤਿੰਨ ਗੱਭਣਾਂ ਹੀ ਆਪਣੇ ਕੋਲ, ਮੱਝ ਵੀ ਗੱਭਣੀ ਹੈ ਜੀ, ਇੱਕ ਸੂਈ ਸਵਾਈ।
ਬਿਲਕੁਲ ਬਿਲਕੁਲ, ਇੱਕ ਵੱਛੀ ਵੈੜ ਸੂਈ ਆ।
ਹਾਂਜੀ ਹਾਂਜੀ,
ਠੀਕ ਆ, ਬਾਕੀ ਮੁੱਲ ਫਿਰ ਸਰਮੁਖ ਸਿੰਘ ਉਹੀ ਫਿਰ ਛੋਟੇ ਛੋਟੇ,
ਮੁੱਲ ਆਪਣੇ ਸੰਧੂ ਸਾਹਿਬ ਛੋਟੇ ਛੋਟੇ ਹੁੰਦੇ, ਅੱਗੇ ਵੀ ਜਾਏ ਜੀ,
ਬਿਲਕੁਲ ਟਿਕਟਾਂ ਵਾਂਗੂ ਮਾਲ ਵਿਕਣ ਵਾਲਾ ਕੰਮ ਹੀ ਆ।
ਵਿਕਣ ਵਾਲਾ ਵਿਕਣ ਵਾਲਾ ਕੰਮ ਤੇ।
ਚਲੋ ਸ਼ੁਰੂਆਤ ਕਰਦੇ ਆ। ਇੱਕ ਪਹਿਲੇ ਨੰਬਰ ਤੇ ਕਿਸਾਨ ਵੀਰੋ ਮੱਝ ਤੁਹਾਨੂੰ ਆਪਾਂ ਦਿਖਾ ਦਿੰਦੇ ਆ। ਸਰਮੁਖ, ਕੀ ਵੇਰਵਾ, ਕੀ ਡਿਟੇਲ ਆ ਵੀਰੇ ਦੀ?
ਸੰਧੂ ਸਾਹਿਬ ਇਹ ਅੱਠਾਂ ਮਹੀਨੇ ਕੰਪਲੀਟ ਗੱਭਣਿਆ ਜੀ।
ਅੱਠਾਂ ਮਹੀਨਿਆਂ ਦੀ।
ਹਾਂਜੀ, ਨੌਵਾਂ ਮਹੀਨਾ ਲੱਗ ਗਿਆ ਵੀਹ ਤਰੀਕ ਤੋਂ, ਆਪਾਂ ਆਪ ਚੈੱਕ ਪਾਸ ਕਰਾ ਕੇ ਲਿਆਂਦੀ ਹੈ ਜੀ।
ਠੀਕ ਆ ਠੀਕ ਆ, ਅੱਠ ਮਹੀਨੇ ਕੰਪਲੀਟ ਹੋ ਗਏ ਹਨਾ।
ਹਾਂਜੀ ਹਾਂਜੀ, ਪੂਰੇ ਕੰਪਲੀਟ ਹੈ, ਵੀਹ ਤਰੀਕ ਤੋਂ ਨੌਵਾਂ ਮਹੀਨਾ ਲੱਗ ਗਿਆ ਜੀ।
ਠੀਕ ਆ ਵੀਰੇ।
ਹਾਂਜੀ ਹਾਂਜੀ,
ਲਓ ਵੀ ਵੀਹ ਮਈ ਤੋਂ ਦੋਸਤੋ ਨੌਵਾਂ ਮਹੀਨਾ ਲੱਗਾ ਤੇ ਬਾਕੀ ਸੰਨ ਵਿਚਾਲੇ ਜਿੰਨਾ ਕੁ ਸਮਾਂ ਪਿਆ ਤੁਹਾਨੂੰ ਬਿਲਕੁਲ ਇੱਕ ਜੱਜ ਹੋ ਹੀ ਜਾਣਾ। ਠੀਕ ਆ, ਤੇ ਸਰਮੁਖ ਇਹਦਾ ਸੂਆ ਵੀਰ ਕਿੰਨਵਾਂ ਹੋਊਗਾ ਮੈਂ ਦਾ?
ਸੂਆ ਸੰਧੂ ਸਾਹਿਬ ਘਰ ਵਾਲੇ ਨੇ ਆਪਾਂ ਤੀਜਾ ਆਖਿਆ, ਕੋਈ ਭੈਣ ਭਰਾ ਚੌਥਾ ਮਾਲੇ ਕੋਈ ਚੱਕਰ ਨਹੀਂ ਆ।
ਹਾਂ ਠੀਕ ਹੈ ਵੀਰੇ।
ਨਾਲ ਇੱਕ ਆਹ ਕੱਟਾ ਵੀ ਜੇ
ਇਹ ਮਤਲਬ ਪਿਛਲੇ ਸੂਬੇ ਦਾ ਹਨਾ, ਇਸੇ ਸੂਬੇ ਦਾ ਜਿਹੜਾ ਪਿੱਛੇ ਸੀ, ਪਿਛਲੇ ਸੂਬੇ ਦਾ ਜਿਹੜਾ ਬੱਚਾ ਇਹ ਵੀ ਨਾਲ ਹੀ ਆ।
ਨਾਲ। ਹਾਂਜੀ ਹਾਂਜੀ, ਨਾਲ ਹੀ ਇਹਦੇ। ਹਾਂਜੀ ਹਾਂਜੀ, ਨਾਲ ਹੀ ਹੈ ਜੀ।
ਲਓ ਵੀ ਇਹ ਸਾਲ ਕੁ ਦੇ ਲੱਗ ਸਮ ਜਿਹੜਾ ਕਟਾ ਵੀ ਮਗਰ ਜੇ ਮੇਲ ਕਾਪ ਆ, ਇਹ ਵੀ ਇਸੇ ਤਰ੍ਹਾਂ ਨਾਲ ਹੀ ਦੇ ਦੇਣਾ ਵਿੱਚੇ।
ਹਾਂਜੀ, ਨਾਲ ਹੀ ਨਾਲ ਹੀ ਨਾਲ ਹੀ ਆਪਾਂ ਹੀ ਕੱਟਾ ਨਾਲ ਹੀ।
ਠੀਕ ਹੈ ਸਰਮੁਖ ਵੀਰੇ, ਕੱਢ ਬਾਹਰ ਨੂੰ ਤੋੜ ਕੇ ਦਿਖਾਈਏ। ਸੋ ਦੋਸਤੋ ਬਾਕੀ ਤੁਹਾਨੂੰ ਟਾਈਮ ਨੋਟ ਕਰਾਈ ਦਿੱਤਾ ਹੈ। ਤਕਰੀਬਨ ਜੇਕਰ ਸਮੇਂ ਦੀ ਗੱਲ ਕਰ ਲਈਏ ਤਾਂ ਇੱਕ ਮਹੀਨਾ ਤੇ ਮੈਨੂੰ ਲੱਗਦਾ ਵੀ ਸਰਮੁਖ ਵੀਹ ਕੁ ਦਿਨ ਹਨਾ, ਵੀ ਡੇਢ ਮਹੀਨਾ ਜਾਂ ਡੇਢ ਮਹੀਨੇ ਤੋਂ ਉੱਤੇ ਪੰਜ ਸੱਤ ਕੁ ਦਿਨ ਹਨਾ।
ਹਾਂਜੀ ਹਾਂਜੀ ਹਾਂਜੀ, ਆ ਵੀਹ ਤਰੀਕ ਤੋਂ ਯਾਨੀ ਕਿ ਨੌਵਾਂ ਲੱਗ ਗਿਆ ਵਾ, ਯਾਨੀ ਕਿ ਉਹੀ ਪੰਜਾਹ ਕੁ ਦਿਨ ਰਹਿ ਗਏ ਬਾਕੀ ਆਪਣੇ।
ਹਾਂ ਵੀ ਚਾਲੀ ਪੰਤਾਲੀ ਪੰਜਾਹ ਕੁ ਦਿਨ ਦਾ ਸਮਾਂ ਹਜੇ ਬਾਕੀ ਆ।
ਹਾਂਜੀ ਹਾਂਜੀ, ਪੰਜਾਹ ਕੁ ਦਿਨ ਬਾਕੀ ਨਿਸ਼ਾਨੀਆਂ ਨੇ।
ਸੋ ਥੋੜਾ ਜਿਹਾ ਦੋਸਤੋ ਕਈ ਵਾਰ ਪਸ਼ੂ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਆਉਂਦੇ ਆ, ਥੋੜਾ ਤੁਹਾਨੂੰ ਲੱਗੂਗਾ ਵੀ ਇਹ ਮੱਝ ਜਿਵੇਂ ਲਿੱਸੇਪਣ ਦੇ ਵਿੱਚ ਆ, ਬਾਕੀ ਹੈ ਜਿੰਨੀ ਕਰਮਾਂ ਦੀ ਸਾਫ ਸੁਥਰੀ ਆ।
ਹਾਂਜੀ ਹਾਂਜੀ,
ਥੋੜਾ ਜਿਹਾ ਮੇਰਾ ਭਰਾ ਕੋਈ ਇਹਨੂੰ ਸਾਂਭਣ ਵਾਲਾ ਲੈ ਗਿਆ। ਠੀਕ ਆ ਜੀ, ਤੇ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਜਿਵੇਂ ਆਪਾਂ ਗੱਲ ਕਰਦੇ ਨੇ ਵੀ ਨੀਲੀ ਦੀ ਮੈਂ ਆ, ਅੱਖਾਂ ਉੱਖਾਂ ਬਿਲਕੁਲ ਬਿੱਲੀਆਂ, ਮੱਥੇ ਬੱਲ, ਠੋਡੀ ਠਾਡੀ ਆ ਗਈ ਹਨਾ।
ਬਾਕੀ ਅੱਖਾਂ ਬਿੱਲੀਆਂ ਜੀ, ਬਾਕੀ ਸਾਰਾ ਵਿੱਚ ਠੋਡੇ ਦੇ ਥੱਲੇ ਮੱਥੇ ਬੱਲ ਸਾਰਾ ਕੁਝ, ਠੋਡੀ ਦੇ ਚਾਰੇ ਪੈਰ ਧੋਤੇ, ਧੁੰਨ ਤੇ ਵੀ ਉਹਦਾ ਨਿਸ਼ਾਨ ਆ, ਧੁੰਨ ਤੇ ਵੀ ਦੋਵੇਂ ਪਾਸੇ ਥਾਣਾ ਥੁਣਾ ਦੇ ਸਾਰੇ ਹਵਾਨੇ ਚੱਡੇ ਸਾਰਾ ਹੀ।
ਲਓ ਵੀ ਚਾਰੇ ਪੈਰ ਮਾਰਕਿੰਗ ਦੇ ਵਿੱਚ। ਹੂੰ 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 ਠੀਕ ਆ।
ਸਾਰ ਤੇ ਵੀ ਨਿਸ਼ਾਨ ਹੈਗਾ ਬਿਲਕੁਲ।
ਬਾਕੀ ਉਦਾਂ ਪੂਰੀ ਸਾਫ਼ ਆ, ਕੋਈ ਪਿੱਛੇ ਭਾਰ ਤੋਂ ਮੁਸ਼ਕਲ ਤੋਂ?
ਉਹ ਆਪਣੀ ਗਾਰੰਟੀ ਸੰਧੂ ਸਾਹਿਬ।
ਠੀਕ ਆ ਬਾਈ।
ਹਾਂਜੀ।
ਲਓ ਵੀ ਠੀਕ ਆ ਜੀ, ਉਦਾਂ ਬਿਲਕੁਲ ਸਾਫ਼ ਆ ਕਰਮਾਂ ਵਾਲੀ, ਠੀਕ ਆ ਜੀ। ਤੇ ਥੋੜੀ ਜਿਹੀ ਮੇਰਾ ਭਰਾ ਕੋਈ ਅੱਗੇ ਕੇਅਰ ਕਰਨ ਵਾਲਾ ਲੈ ਗਿਆ, ਥੋੜੀ ਜਿਹੀ ਰਾਜੀ ਰੂਜੀ ਹੋ ਗਈ ਕਰਮਾਂ ਵਾਲੀ, ਇਹਨੇ ਫੱਬਣ ਲੱਗ ਪੈਣਾ, ਠੀਕ ਆ ਜੀ। ਵੈਸੇ ਮੈਂ ਬਿਲਕੁਲ ਪਤਲੇ ਪਿੰਡੇ ਦੀ ਆ, ਸਿੰਗਲ ਹੱਡੀ, ਤੇ ਸਮਾਂ ਤੁਹਾਨੂੰ ਨੋਟ ਕਰਾ ਹੀ ਦਿੱਤਾ। ਸੋ ਨਾਲ ਹੀ ਇਹਦੇ ਕੱਟਾ ਮਿਲ ਜੂਗਾ, ਮੇਲ ਕਾਫ ਆ ਜਿਹੜਾ ਪਿਛਲੇ ਸੂਬੇ ਦਾ, ਠੀਕ ਆ, ਬੱਚਾ ਵੀ ਤੁਹਾਨੂੰ ਵਿੱਚੇ ਮਿਲ ਜੂਗਾ। ਤੇ ਸਰਮੁੱਖ ਇਹਦਾ ਮੁੱਲ ਵੀਰੇ ਕੀ ਰਹੂਗਾ?
ਮੁੱਲ ਤੇ ਸੰਧੂ ਸਾਹਿਬ ਕਰਨ ਨੂੰ ਭਾਵੇਂ ਦਾ ਸੱਤਰ ਕਰ ਲਈ ਚੱਲਦਾ, ਪੈਂਹਠ ਹਜ਼ਾਰ ਦੇ ਦਈਏ।
ਹਾਂ, ਪੈਂਹਠ ਦੀ ਵੀ ਹਾਂ ਨਾ ਜੀ ਕਿੱਥੋਂ ਹੁੰਦੀ ਹੈ, ਵੀ ਇੱਕੋ ਇੱਕ ਗੱਲ ਕਰ ਦਈਏ ਵੀ ਜਿੱਥੇ ਹਾਂ ਤਰੇਹਠ ਹਜ਼ਾਰ ਦੇ ਦਿਓ, ਤਰੇਹਠ ਦੀ ਦੇਣੀ ਤੇ
ਹਾਂਜੀ। ਚੱਲ ਦੋ ਹਜ਼ਾਰ ਹੋਰ ਛੱਡ ਦੇ, ਤਰੇਹਠ ਹਜ਼ਾਰ ਦੀ ਦੇ ਦਈਏ। ਹਾਂਜੀ। ਚਲੋ ਫਿਰ ਭੈਣ ਭਰਾ ਮਾਨਤਾ ਤੁਹਾਡਾ ਮਾਨਤਾ ਨਾ ਪੂਰੇ ਸੱਠ ਹਜ਼ਾਰ ਜਾਂਦੀ ਚ ਸੌ ਰੁਪਏ ਆਪਾਂ ਛੋੜ ਹੀ ਕਰਨੇ ਜਾਣ।
ਹਾਂ ਵੀ ਟ੍ਰਾਂਜੈਕਸ਼ਨ ਦੀ ਬੋਰੀ ਹੈ, ਹਾਂ
ਟ੍ਰਾਂਜੈਕਸ਼ਨ ਦੀਆਂ ਦੋ ਹੀ ਪੈਣੀਆਂ ਤੇ ਹੁਣ ਤੇ ਦੋ ਮਹੀਨੇ ਰਹਿ ਗਏ ਆ।
ਵੀ ਪੱਕੀ ਆਫਰ ਹੁੰਦੀ ਆ ਆਪਣੀ ਵੈਸੇ ਇੱਕ, ਵੀ ਚਲੋ ਨਾਲ ਦੀ ਨਾਲ ਕਿਸੇ ਵੀਰ ਨੇ ਕੋਈ ਦੋ ਚਾਰ ਹਜ਼ਾਰ ਚਾਰ ਨਾ ਉਹ ਜਿਹੜਾ ਖੇਚਲ ਵਿੱਚੋਂ ਨਿਕਲ ਆਉਂਦੀ ਹੈ ਨਾ, ਚੱਲ ਜਿੰਨੀ ਲੈਸ ਕਰਕੇ ਦੇ ਦਈਏ।
ਹਾਂਜੀ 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 ਹਾਂਜੀ।
ਹੁਣ ਕਿੰਨੇ ਦੀ ਹੈ?
ਪੂਰੇ ਪੂਰੇ ਸੱਠ ਦੀ, ਪੂਰੇ ਸੱਠ ਦੀ।
ਸੱਠ ਦੀ ਕਿ ਇਕਾਹਠ ਦੀ? ਪੂਰੇ ਸੱਠ ਦੀ, ਪੂਰੇ ਸੱਠ ਦੀ।
ਹਾਂਜੀ।
ਚਲੋ ਵੀ ਠੀਕ ਆ, ਠੀਕ ਆ ਭਾਈ। ਇਸ ਤੋਂ ਬਾਅਦ ਸਰਮੁੱਖ ਇੱਕ ਆਪਣੇ ਕੋਲ ਇੱਧਰ ਸੈਕਿੰਡ ਨੰਬਰ ਤੇ ਇੱਧਰ ਵੱਛੀ ਖੜੀ ਆ,
ਇਹ ਸੰਧੂ ਸਾਹਿਬ ਕ੍ਰਾਸ ਪੰਜ ਦੇ ਵਿੱਚ ਹੈ, ਮੂੰਹੋਂ ਚਾਰ ਦੰਦ ਦੇ ਵੈੜ।
ਪੂਰੀ ਨਿੱਗਰ ਆ ਹੈ।
ਹਾਂਜੀ ਹਾਂਜੀ। ਦੰਦ ਦੀ ਵੇਖਣੀ ਆਪਾਂ, ਦੰਦ ਦੀ ਵਿਖਾ ਨਹੀਂ।
ਠੀਕ ਆ ਵੀਰੇ। ਹਾਂ
ਲਓ ਜੀ, ਚਾਰ ਦੰਦ ਜੀ, ਇਹ ਛੇਕਰੇ ਨਿਕਲੇ ਆ।
ਹਾਂ ਹਾਂ ਠੀਕ ਆ। ਸੂਆ ਦੂਜਾ ਹੈ ਨਾ।
ਸੂਆ ਦੂਜਾ ਹੀ, ਅੱਠ ਤੋਂ ਦੇਣਾ ਜੇ ਅੱਠ ਤੋਂ ਦਸ ਦਾ ਲੈਣਾ ਹੀ ਆਰਾਮ ਨਾਲ ਹੀ।
ਲਓ ਵੀ, ਤੇ ਦਿਨ ਲੈ ਜੂ ਅਜੇ ਹਫਤਾ ਵੀ ਖੁੱਲੇ ਡੁੱਲੇ ਲੈ ਜੂ ਹਨਾ।
ਮੈਂ ਵਧੀਆ ਵਧੀਆ ਪੀੜੇ ਪਾਵੇ ਚੌਂ ਨੁੱਕਾਂ ਥਣ ਲੱਗੇ, ਬਾਕੀ ਠੰਡੀ ਸੀਲ ਆ।
ਠੀਕ ਆ ਬਾਈ।
ਹਾਂਜੀ।
ਲਓ ਵੀ ਕੱਦ ਕੁੱਦ ਵੈੜ ਦਾ ਵੱਡਾ, ਠੀਕ ਆ ਜੀ, ਬਲੈਕ ਰੰਗ ਦੇ ਵਿੱਚ ਆ, ਕ੍ਰੋਸ ਬਰੀਡ ਆ। ਤਾਂ ਦਿਨ ਅੱਠ ਤੋਂ ਦਸ ਕੁ ਦਿਨ ਕਰਮਾਂ ਵਾਲੀ ਨੇ ਆਰਾਮ ਨਾਲ ਲੈ ਜਾਣੇ ਆ। ਲੰਬਾਈ ਲੰਬੂਈ ਤੁਸੀਂ ਚੈੱਕ ਕਰ ਲਓ, ਬਾਕੀ ਪਲੀ ਪਲੀਤੀ ਵੀ ਪੂਰੀ ਆ, ਠੀਕ ਆ ਜੀ। ਗੋਲਾ ਗਾਲਾ ਤੁਸੀਂ ਵੇਖੋ, ਪੂਰੀ ਰਾਜੀ ਆ ਕਰਮਾਂ ਵਾਲੀ, ਠੀਕ ਆ ਜੀ। ਸੋ ਥਣ ਤਕਰੀਬਨ ਚਾਰ, ਕੋਈ ਫੋੜ ਛਾਂਗ ਨਹੀਂ ਗੀ, ਕੋਈ ਬੱਚਾ ਨਹੀਂ ਐਕਸਟਰਾ ਨਾਲ, ਸੋ ਚਾਰੇ ਥਣ ਆ।
ਬਾਕੀ ਠੰਡੀ ਸੀਲ ਆ, ਪੀੜੇ ਪਾਵੇ ਐ ਚੌਂ ਨੁੱਕਾਂ ਥਣ ਲੱਗਿਆ ਵਧੀਆ ਐ।
ਬਹੁਤ ਸੋਹਣਾ ਪਿੱਠ ਪੂੜਾ। ਹਾਂ ਹਾਂ ਨਹੀਂ ਉਦਾਂ ਪੂਰੀ ਠੰਡੀ ਸੀਲ ਆ ਕਰਮਾਂ ਵਾਲੀ।
ਹਾਂਜੀ ਹਾਂਜੀ, ਪੂਰੀ ਠੰਡੀ ਸੀਲ ਆ, ਬਾਕੀ ਕੱਦ ਕਾਠ ਚ ਪੂਰੀ ਵੱਡੀ ਆ।
ਲਓ ਵੀ ਹਾਈਟ ਕੱਦ ਬਹੁਤ ਵਧੀਆ, ਫੇਸ ਇੱਕ ਵਾਰੀ ਮਾੜਾ ਜਿਹਾ ਸਰਮੁਖ ਐ ਨੂੰ ਕਰਕੇ ਦਿਖਾ ਦੇ। ਆਹ ਦੇਖੋ ਜੀ, ਠੀਕ ਆ ਜੀ। ਸੋ ਕ੍ਰਾਸ ਬਰੀਡ ਆ, ਬਾਕੀ ਜੰਪਲ ਬਹੁਤ ਆ ਕਰਮਾਂ ਵਾਲੀ ਨੂੰ, ਵਜਨ ਲੋਡ ਪੂਰਾ,
ਤੁਰਦੀ ਭਲਵਾਨਾਂ ਵਾਂਗੂ ਨਹੀਂ
ਪੂਰੇ ਪੂਰੇ ਭਲਵਾਨਾਂ ਵਾਂਗੂ, ਠੀਕ ਆ ਜੀ। ਠੀਕ ਆ ਜੀ।
ਐ, ਪੀੜੇ ਪਵੇ ਐ ਠੰਡੀ ਸੀਲ ਆ।
ਬਾਕੀ ਢਿੱਲਾ ਢੁੱਲਾ ਵਾਧੂ ਆ,
ਆ ਨਹੀਂ ਚੰਗੀ ਆ, ਬਣੂ ਬਣੂ ਕੀ ਚੰਗੀ ਥੱਲਿਓ।
ਚੰਗੀ ਚੰਗੀ ਬਣੇ ਸੰਧੂ ਸਾਹਿਬ। ਬਾਕੀ ਇਹਨੇ ਦੁੱਧ ਜ਼ਿਆਦਾ ਨੀ, ਚਲੋ ਗਰਮੀ ਰੁੱਤ ਆ, ਅਠਾਰਾਂ ਵੀਹ ਲੀਟਰ ਆਰਾਮ ਨਾਲ ਦੇਈ ਜਾਣਾ ਨੇ।
ਹਾਂ ਹਾਂ ਵੀ ਚਲੋ ਏਡੀ ਬੈੜ ਨੂੰ ਆਂਦੇ ਵੀ ਦੁੱਧ ਆਂਦਾ ਕੋਈ ਨਹੀਂਗਾ, ਕੱਦ ਵਜਨ ਦੇ ਹਿਸਾਬ ਨਾਲ ਦੁੱਧ ਚਵਾਉਣਾ ਚਾਹੀਦਾ ਵੈੜ ਨੂੰ ਚੰਗਾ।
ਹਾਂਜੀ ਹਾਂਜੀ
ਬਾਕੀ ਮੇਨ ਗੱਲ ਦੋਸਤੋ ਥਣਾ ਥੁਣਾ ਦੀ ਬੜੀ ਸਾਫ਼ ਆ, ਕੱਦ ਵੱਡਾ, ਕੋਈ ਸੱਜਣ ਦੂਰੋਂ ਨੇੜਿਓਂ ਆ ਰਿਹਾ, ਜਿੰਨੀ ਵੀ ਆ ਸਾਫ਼ ਸੁਥਰੀ ਆ। ਤੇ ਕੀ ਮੁੱਲ ਰਹੂਗਾ ਇਹਦਾ ਸਰਮੁੱਖ, ਡਿਮਾਂਡ ਕੀ ਕਰਦੇ ਆ?
ਸੰਧੂ ਸਾਹਿਬ, ਬਾਹਰ ਦੇ ਹਿਸਾਬ ਨਾਲ ਜੇ ਵੇਖੀਏ ਤਾਂ ਮੁੱਲ ਕਰਨ ਤੋਂ ਭਾਵੇਂ ਤਾਂ ਪਝੱਤਰ ਅੱਸੀ ਜਿੰਨਾ ਮਰਜ਼ੀ ਕਰ ਲਈਏ, ਦੇ ਦਈਏ ਬਹੱਤਰ ਹਜ਼ਾਰ ਦੀ ਵੈੜ।
ਆ ਬਹੱਤਰ ਦੀ। ਇੱਕੇ ਵਾਰੀ ਆਪਾਂ ਛੋਟ ਕਰਨੀ ਆ, ਹਾਂ ਜਾਂ ਨਾ ਵਾਲੀ ਗੱਲਬਾਤ ਦੇ ਵਿੱਚੋਂ ਕੋਈ ਸੌ ਦੋ ਸੌ ਰੁਪਈਆ ਛੋਟ ਹੋਵੇ, ਜਾਇਜ਼ ਇੱਕੋ ਇੱਕ ਗੱਲ।
ਸੰਧੂ ਸਾਹਿਬ ਪੂਰੇ ਛਿਆਹਠ ਹਜ਼ਾਰ ਦੀ ਵੈੜ ਦੇਣੀ, ਜਿਹਦੇ ਵਿੱਚ ਇੱਕ ਸੌ ਰੁਪਏ ਛੋਟ ਕਰਨੀ ਬਸ ਆਪਾਂ।
ਠੀਕ ਆ, ਛਿਆਹਠ ਹਜ਼ਾਰ ਦੇ ਵਿੱਚੋਂ।
ਹਾਂਜੀ, ਪੂਰੇ ਛਿਆਹਠ ਹਜ਼ਾਰ ਦੀ।
ਠੀਕ ਆ ਵੀਰੇ।
ਹਾਂਜੀ
ਲਓ ਵੀ ਛਿਆਹਠ ਹਜ਼ਾਰ ਦੇ ਵਿੱਚੋਂ ਕੋਈ ਸੌ ਰੁਪਈਆ ਖੁਸ਼ੀ ਨਾਲ ਮਾਣ ਤਾਣਾ ਵਿੱਚੋਂ ਛੋਟ ਚੱਪਾ ਆਇਆ, ਠੀਕ ਆ ਜੀ। ਇੱਕੋ ਇੱਕ ਗੱਲ ਪਹਿਲਾਂ ਟਿਕਾਣੇ ਵਾਲੀ ਕੀਤੀ ਜਾਂਦੀ ਹੈ ਵੀ ਬਾਅਦ ਵਿੱਚ ਕੋਈ ਸੱਜਣ ਇਹ ਨਾ ਆਖੇ ਵੀ ਕੋਈ ਰਾਹ ਸਿਰ ਨਹੀਂ ਮਿਲਿਆ, ਠੀਕ ਆ ਜੀ, ਪਤਾ ਨਹੀਂ ਉੱਥੇ ਜਾਂਦਿਆਂ ਕੀ ਟੁੱਟਣਾ ਕੀ ਨਹੀਂ ਟੁੱਟਣਾ। ਛਿਆਹਠ ਹਜ਼ਾਰ ਦੇ ਵਿੱਚੋਂ ਸੌ ਰੁਪਈਆ ਮਾਣ ਤਾਣਾ, ਠੀਕ ਆ। ਵੈੜ ਪਸੰਦ ਆਊਗੀ, ਗੋਲਾ ਗਾਲਾ ਬੜਾ ਵੈੜ ਨੂੰ, ਰਾਜੀ ਆ ਕਰਮਾਂ ਵਾਲੀ, ਵਜਨ ਲੋਡ ਪੂਰਾ। ਇੱਕ ਇੱਧਰ ਤੀਜੇ ਨੰਬਰ ਤੇ ਆਹ ਵੱਛੀ, ਇਹ ਵੈੜ ਪਲੂਣ ਹੈ ਆਪਣੇ ਕੋਲ।
ਹਾਂਜੀ ਇਹ ਪਲੂਣ ਹੈ ਜੀ ਅਜੇ ਅਜੇ ਦਿਨ ਲੈ ਜੂ ਇਹ ਦਸ ਤੋਂ ਪੰਦਰਾਂ ਦਿਨ।
ਲਓ ਵੀ ਪਲੂਣ ਵੈੜ ਪਹਿਲਾ ਸੂਆ ਆਹ ਵੀ ਸਾਹੀਵਾਲ ਕ੍ਰੋਸ ਆ ਗਈ ਹਨਾ।
ਸ਼ਾਹੀ ਆ ਕੋਲ। ਹਾਂਜੀ ਹਾਂਜੀ ਹਾਂਜੀ
ਲਓ ਵੀ ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲੈ, ਇਹ ਪਹਿਲਾ ਸੂਆ ਵੱਛੀ ਸੂਣੀ ਆ, ਠੀਕ ਆ ਵੀ। ਤੇ ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਰੰਗ ਤੁਸੀਂ ਵੇਖ ਸਕਦੇ ਰੈੱਡ ਕਲਰ ਦੇ ਵਿੱਚ ਲਾਲ ਰੰਗ ਆ।
ਬਾਕੀ ਰਾਜੀ ਰੂਜੀ ਪੂਰੀ ਹੈ ਵੀ।
ਤੇ ਪਨ ਤੁੱਪਣ ਐਨ ਪੂਰੀ ਵਧੀਆ ਫਿਰ ਸਰਮੁਖ।
ਇੱਕੋ ਜੀ ਸੰਧੂ ਸਾਹਿਬ ਚੌਂ ਥਾਣਾ ਦੀ ਜਿਹੜੇ ਭੈਣ ਭਰਾ ਨੇ ਆ।
ਚਲੋ ਵੀ ਇਹ ਵੀ ਸਮਾਂ ਜੇ ਲੈ ਜੂ ਹਫਤੇ ਦੇ ਅੰਦਰ ਬਾਹਰ ਹਨਾ।
ਹਾਂਜੀ ਲੈਣੇ ਤਿੰਨ ਨੇ, ਬਾਰਾਂ ਕ ਲੈਣੇ, ਬਾਰਾਂ ਤੋਂ ਪੰਦਰਾਂ। ਹਾਂਜੀ ਐ ਹੋ ਜੂ ਤਿਆਰ।
ਲੈ ਵੀ ਠੀਕ ਆ। ਸੋ ਸਮਾਂ ਹੀ ਸਮਾਂ ਜਿਹੜਾ ਦੋਸਤੋ ਲਾਏ ਬਣਾਏ ਪਈ ਆ, ਅੱਠ ਲੈ ਜੇ, ਦਸ ਲੈ ਜੇ ਜਾਂ ਦਸੋਂ ਪਲੱਸ ਲੈ ਜੇ, ਸੋ ਜਿੰਨੇ ਕ ਐਨੀਮਲ ਦਿਨ ਲੈ ਜੇ, ਠੀਕ ਆ ਜੀ, ਜਿੰਨਾ ਕੁ ਬਣ ਥਣ ਕੇ ਤਿਆਰ ਹੋ ਜੇ ਉਨੀ ਗੱਲ ਚੰਗੀ ਆ। ਬਾਕੀ ਆ ਤੁਸੀਂ ਵੇਖ ਲਓ ਫੇਸ ਕੁਆਲਿਟੀ, ਕੋਈ ਕਾਹਲੀ ਸ਼ਾਲੀ ਨਹੀਂ ਪੈਂਦੀ ਕਰਮਾਂ ਵਾਲੀ, ਕੋਈ ਕਿਸੇ ਰਕਮ ਦਾ ਕੋਈ ਕਾਲ ਨਹੀਂ ਹੈਗਾ, ਨੋਰਮਲ ਗਲ ਕੰਬਲ ਪ੍ਰੋਪਰ ਤੁਸੀਂ ਵੇਖੋਗੇ ਇੱਧਰ।
ਥੋੜੇ ਕੈਮਰੇ ਤੋਂ ਡਰਦੀ ਆ, ਕੇਵਲ ਘਰੋਂ ਡੰਗਰ ਡੁੰਗਰ ਘੱਟ ਕੱਢਿਆ ਨਾ, ਕੈਮਰੇ ਥੋੜਾ ਡਰਦੀ ਆ, ਬਾਕੀ ਕੋਈ ਗੱਲਬਾਤ ਨਹੀਂ ਹੋ ਜੀ।
ਹਾਂ ਠੀਕ ਹੈ ਬਾਈ, ਤੋਰ ਲਾ ਵੀਰ ਸਰਮੁਖ।
ਬਾਕੀ ਆਪਾਂ ਹਰੇਕ ਵੀਡੀਓ ਦੇ ਭੈਣ ਭਰਾਵਾਂ ਨੇ ਵੀ ਜਿਹੜਾ ਗੱਭਣ ਡੰਗਰ ਉਹ ਤਿੱਪ ਕੇ ਤਸੱਲੀ ਕਰੋ, ਜਿਹੜਾ ਸੂਆ ਸਵਾਇਆ ਨੂੰ ਆਪਦਾ ਦੋ ਡੰਗ ਚਾਰ ਡੰਗ ਚੋ ਕੇ ਤਸੱਲੀ ਕਰਕੇ ਲੈ ਕੇ ਜਾਓ।
ਬਿਲਕੁਲ ਜੀ ਬਿਲਕੁਲ, ਹੱਕ ਬਣਦਾ ਵੀ ਸਰਮੁਖ, ਆਪਾਂ ਤਾਂ ਵਾਰ-ਵਾਰ ਕਹਿੰਦੇ ਆ ਹਨਾ ਕਿ ਕੋਈ ਸੱਜਣ ਆਵੇ ਆਪਦੀ ਕਰਕੇ ਤਸੱਲੀ ਲੈ ਕੇ ਜਾਵੇ।
ਹਾਂਜੀ ਹਾਂਜੀ
ਠੀਕ ਆ, ਤੇ ਕੀ ਮੁੱਲ ਕਰਦੇ ਇਹਦਾ ਬਈ?
ਸੰਧੂ ਸਾਹਿਬ ਮੁੱਲ ਕਰਨ ਨੂੰ ਇਹਦਾ ਭਾਵੇਂ ਪੰਤਾਲੀ ਜਿੰਨਾ ਮਰਜ਼ੀ ਕਰ ਲਈਏ, ਅਠੱਤੀ ਹਜ਼ਾਰ ਦੀ ਦੇ ਦਈਏ ਵੈੜੇ।
ਹਾਂ ਅਠੱਤੀ ਹਜ਼ਾਰ ਦੀ
ਹਾਂਜੀ
ਕਰਨਾ ਵਿੱਚੋਂ ਕੋਈ ਮਾਨਤਨ ਕਰੀਏ।
ਮਾਨਤਾ ਕਰਨਾ ਫਿਰ ਸੰਧੂ ਸਾਹਿਬ ਦੋ ਹਜ਼ਾਰ ਪੂਰਾ ਛੱਡ ਦੇਣਾ ਆਪਾਂ, ਛੋੜ ਕਰਨੀ ਪੂਰੇ ਛੱਤੀ ਹਜ਼ਾਰ ਦੀ ਵੈੜ ਦੇਣੀ ਆਪਾਂ।
ਆਹ ਛੱਤੀ ਛੱਤੀ ਚੋਂ ਸੌ ਰੁਪਈਆ ਲੈ ਵੀ, ਛੱਤੀ ਹਜ਼ਾਰ ਦੇ ਵਿੱਚੋਂ ਸੌ ਰੁਪਈਆ ਛੋਟ ਹੋ ਜੂਗੀ, ਠੀਕ ਆ ਜੀ।
ਹਾਂਜੀ ਪੂਰੇ। ਹਾਂਜੀ
ਸੋ ਹਾਂ ਨਾ ਜਿਹੜੇ ਇਹ ਰੇਟ ਆ, ਛੱਤੀ ਹਜ਼ਾਰ ਦੇ ਵਿੱਚੋਂ ਸੌ ਰੁਪਈਆ ਛੋਟ, ਠੀਕ ਆ। ਸੋ ਪਹਿਲਾ ਸੂਆ ਵੱਛੀ ਆ, ਬਾਕੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਤੀ ਆ ਤਸੱਲੀ ਦੇ ਨਾਲ।
ਹਾਂਜੀ
ਸੋ ਵੈੜ ਚੰਗੀ ਆ, ਬਿਲਕੁਲ ਜਾਇਜ਼ ਪੜਤਾ।
ਲੈ ਵੀ ਇੱਧਰ ਸਰਮੁੱਖ ਇੱਕ ਆਪਣੇ ਕੋਲ ਜਿਹੜੀ ਆਹ ਬੈੜ, ਇਹ ਸੂਈ ਸਵਾਈ ਹੈ ਨਾ,
ਇਹਨੂੰ ਸੰਧੂ ਸਾਹਿਬ ਇਹ ਤੀਜਾ ਸੂ- ਦਿਨ ਹੋ ਗਿਆ ਸੂਈ ਸੋਈ ਨੂੰ।
ਅੱਜ ਦਿਨ ਤੀਜਾ, ਬੱਚਾ ਕੀ ਮਗਰ ਤੇ
ਇਹ ਹਾਂਜੀ, ਇਹਦੇ ਮਗਰ ਵੱਛਾ ਹੀ ਇਹਦੇ।
ਆਹ ਬੱਚਾ ਇਹਦਾ ਹੀ ਆ।
ਹਾਂਜੀ, ਨਾੜੂਆ ਨਾਲ ਆ, ਅੱਠ ਲੀਟਰ ਬੋਲਾ ਇਹ ਥੱਲੇ।
ਠੀਕ ਆ, ਠੀਕ ਹੈ ਜੀ।
ਹਾਂਜੀ
ਲਓ ਵੀ ਇਹ ਬੱਚਾ ਜੇ ਮਗਰ ਇਹਦੇ ਮੇਲ ਕਾਫ, ਸੋ ਨਾੜੂ ਨਾਲ ਆ। ਅੱਜ ਤੀਜਾ ਦਿਨ ਤੇ ਅੱਠ ਲੀਟਰ ਬੋਲਾ ਹੈ।
ਹਾਂਜੀ ਹਾਂਜੀ, ਬਾਕੀ ਆਪਣੇ ਘਰੇ ਜੇਰ ਜੂਰ ਦੀ ਪ੍ਰੋਪਰ ਵੀਡੀਓ ਆਪਣੇ ਕੋਲ ਪਈ ਹੈ ਜੀ।
ਠੀਕ ਆ, ਠੀਕ ਹੈ ਬਈ।
ਹਾਂਜੀ,
ਆਹ ਦੇਖ ਚਵਾਈ ਚਬੂਈ ਜਿਹੜਾ ਪੂਰੀ ਬੰਬੇ ਪਾਸ ਨਿਕਲੀ ਫਿਰ।
ਇੱਕ ਨੰਬਰ ਇਹ ਚਵਾਈ ਜੀ, ਠੰਡੀ ਸੀਲ, ਭਾਵੇਂ ਇਦਾਂ ਬਹਿ ਵੰਗਾ ਪਾਓ ਪਾਉਣਾ ਨਹੀਂ ਪਾਉਣਾ ਨਾ ਪਾਓ ਤਾਂ ਵੀ ਕੋਈ ਗੱਲ ਨਹੀਂ,
ਹਾਂ ਲਓ ਵੀ ਕਰੋ ਚੈੱਕ। ਠੀਕ ਆ ਜੀ। ਸੋ ਇਸ ਵਕਤ ਬੌਲੇ ਦੇ ਵਿੱਚ ਹੀ ਆ, ਅੱਜ ਤੀਜਾ ਦਿਨ ਆ, ਨਾੜੂਆ ਨਾਲ ਆ ਬੱਚੇ ਤੇ ਤੁਹਾਨੂੰ ਦਿਖਾਤਾ। ਸੋ ਬਾਕੀ ਚੋਣ ਭਰਾਉਣ ਆ ਤੁਹਾਡੇ ਸਾਹਮਣੇ ਆ। ਠੀਕ ਆ ਜੀ। ਕੋਈ ਕਿਸੇ ਰਕਮ ਦਾ ਫਾਲਟ ਨਹੀਂਗਾ, ਨਾ ਕੋਈ ਭੋਰ ਨਾ ਕੋਈ ਛਿੱਟਾ।
ਕੋਈ ਭੂਰ ਛੱਟਾ ਨਹੀਂ ਜੀ। ਐ ਬਾਕੀ ਥਣ ਥਣ ਵਧੀਆ, ਬਾਕੀ ਠੰਡੀ ਸੀਲ ਜਿੱਥੇ ਮਰਜ਼ੀ ਚੋ ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ, ਕੋਈ ਗੱਲ।
ਲਓ ਵੀ ਸੋ ਚੰਗੀ ਬੈੜ ਆ, ਕ੍ਰੋਸ ਇਹ ਬਰੀਡ ਆ ਗਈ ਆ।
ਸੰਧੂ ਸਾਹਿਬ ਨੇ ਅੱਠ ਲੀਟਰ ਬੋਲ ਤੋਂ ਸਟਾਰਟਿੰਗ ਕੀਤੀ, ਚਲੋ ਜ਼ਿਆਦਾ ਨਹੀਂ, ਆਪਾਂ ਦੇ ਦੁੱਧ ਨੇ ਜਾਂ ਦਸ ਗਿਆਰਾਂ ਲੀਟਰ ਦੇ ਜਾਣਾ ਆਰਾਮ ਨਾਲ।
ਠੀਕ ਆ ਜੀ। ਹਾਈਟ ਮੀਡੀਅਮ ਆ, ਬਿਲਕੁਲ ਜਿੰਨਾ ਕੁ ਮੁੱਲ ਕਰ ਦੇਣਾ, ਚਲੋ ਦਸ ਗਿਆਰਾਂ ਲੀਟਰ ਵੀ ਚਵਾਈ ਗਈ ਤੇ ਗੱਲਾਂ ਗਾਂ ਦੀਆਂ ਨੇ।
ਹਾਂਜੀ ਹਾਂਜੀ ਹਾਂਜੀ
ਬਾਕੀ ਇਹਨਾਂ ਦੁੱਧ ਵੀ ਚਲੋ ਕਰਮ ਵਾਲੀ ਨੂੰ ਕੀ ਜਾਂਦਾ ਹੈ।
ਹਾਂਜੀ,
ਸੋ ਨਾਰਮਲੀ ਜਿਹੜਾ ਦੋਸਤੋ ਪਸ਼ੂ ਐਨੀਮਲ ਕੋਈ ਦਸ ਦਿਨ ਵਾਲਾ, ਗਿਆਰਾਂ ਦਿਨ ਵਾਲਾ, ਜਿੰਨੀ ਕੁ ਕਿਸੇ ਪਸ਼ੂ ਦੀ ਕਪੈਸਿਟੀ ਉਹਨਾਂ ਕੁ ਦੁੱਧ ਉਹਨੇ ਕਰ ਹੀ ਜਾਣਾ। ਤੇ ਕਪਹਿਣੀ ਵਾਲੀ ਸਾਈਡ ਤੋਂ ਤੁਹਾਨੂੰ ਵਿਖਾ ਦਿੰਦੇ ਆਪਾਂ, ਲਾਗਿਓ ਆ ਕਰੋ ਚੈੱਕ। ਠੀਕ ਆ। ਬੋਲ ਵੀ ਸਰਮੁਖ ਇਹਦਾ ਮੁੱਲ ਕੀ ਰਹੂਗਾ?
ਮੁੱਲ ਸੰਧੂ ਸਾਹਿਬ ਕਰਨ ਨੂੰ ਇਹਦਾ ਭਾਵੇਂ ਅਠੱਤੀ ਚਾਲੀ ਜਿੰਨਾ ਮਰਜ਼ੀ ਕਰ ਲਈਏ, ਦੇ ਦਈਏ ਸੈਂਤੀ ਹਜ਼ਾਰ ਦੀ ਵੈੜ।
ਆ ਸੈਂਤੀ ਹਜ਼ਾਰ ਦੀ ਕਸਰ ਹੈਗੀ ਅਜੇ, ਮਾਰ ਦਈਏ ਛਾਲ, ਕੱਢ ਦਈਏ ਕਸਰਾਂ।
ਹਾਂਜੀ, ਅਜੇ ਹੈਗੀ ਆ, ਤੇ ਦੋ ਹਜ਼ਾਰ ਹੋਰ ਛੱਡ ਕੇ ਦੇ ਦਈਏ ਪੂਰੇ ਪੈਂਤੀ ਹਜ਼ਾਰ ਦੀ।
ਪੈਂਤੀ ਦੀ,
ਹਾਂਜੀ,
ਪੈਂਤੀ ਦੀ ਦੇ ਦਿਓ,
ਚਲੋ ਸੰਧੂ ਸਾਹਿਬ ਆਪਾਂ ਜ਼ਿਆਦਾ ਫਿਰ ਕੀ ਰੌਲਾ ਪਾਉਣਾ, ਹਜ਼ਾਰ ਹੋਰ ਛੱਡ ਦੋ, ਪੂਰੇ ਚੌਂਤੀ ਹਜ਼ਾਰ ਦੀ ਸੌ ਰੁਪਏ ਛੋੜ ਕਰ ਜੀ ਆਪਾਂ ਪੂਰੇ ਚੌਂਤੀ ਦੀ।
ਚੌਂਤੀ ਜੋ। ਚਲੋ ਬਿਲਕੁਲ।
ਹੁਣ ਹਜ਼ਾਰ ਰੁਪਇਆ ਕਿਰਾਇਆ ਵੀ ਸ਼ਰਤਾਂ ਨਾਲ ਹੀ,
ਲਓ ਵੀ ਇਹ ਚੌਂਤੀ ਹਜ਼ਾਰ ਦੇ ਵਿੱਚੋਂ ਸੌ ਰੁਪਈਆ ਛੋਟ ਆ। ਠੀਕ ਆ ਜੀ। ਚਲੋ ਕਿਸੇ ਭਰਾ ਨੂੰ ਕੋਈ ਦੂਰੀ ਦਾ ਡਿਸਟੈਂਸ ਦਾ ਲੱਗਦਾ ਵੀ ਕਿਤੇ ਹਜ਼ਾਰ ਚੜਨਾ, ਪੰਦਰਾਂ ਸੌ, ਦੋ ਹਜ਼ਾਰ ਚੜਨਾ, ਉਹ ਵਿੱਚੋਂ ਹੋਰ ਲੈਸ ਕਰ ਦਿੱਤਾ। ਚੌਂਤੀ ਹਜ਼ਾਰ ਦੇ ਵਿੱਚੋਂ ਕੋਈ ਸੌ ਰੁਪਈਆ ਵਿੱਚੋਂ ਛੋਟ ਛੱਪਾ ਹੋ ਜਾਊਗਾ। ਸੋ ਅੱਠ ਲੀਟਰ ਬੋਲੇ ਬੋਲਾ ਇਹਦੇ ਥੱਲੇ। ਬਾਕੀ ਦੁੱਧ ਤੁਹਾਨੂੰ ਪਹਿਲਾਂ ਵੀ ਦੱਸਤਾ, ਕੋਈ ਗਿਆਰਾਂ ਚ ਵਾਜੇ, ਬਾਰਾਂ ਚ ਵਾਜੇ, ਦਸ ਚ ਵਾਜੇ, ਆ ਸੇਵਾ ਤੇ ਡਿਪੈਂਡ ਹੈ ਬਾਕੀ।
ਉਹ ਬਾਕੀ ਆਪਣੇ ਸੇਵਾ ਤੇ ਜੀ।
ਠੀਕ ਆ ਜੀ। ਇਹ ਅੱਜ ਚਾਰ ਹੀ ਐਨੀਮਲ ਸੀਗੇ ਜਿਨ੍ਹਾਂ ਦੇ ਵਿੱਚੋਂ ਤਿੰਨ ਵਹਿੜਾਂ ਤੁਹਾਨੂੰ ਦਿਖਾਈਆਂ ਆਪਾਂ, ਦੋ ਗੱਭਣ, ਇੱਕ ਸੂਈ ਸਵਾਈ ਹੈ ਤੇ ਇੱਕ ਇਧਰ ਮੱਝ ਤੁਹਾਨੂੰ ਢੁੱਕੀ ਵਿਖਾਤੀ ਆ। ਹੌਲਾ ਪੜਤਾ, ਜਾਇਜ਼ ਰੇਟ ਆ। ਇੱਕ ਸਰਮੁਖ ਸਿੰਘ ਆਪਣੇ ਨੰਬਰ ਕਰ ਦਈਏ ਸਾਂਝੇ।
ਨੰਬਰ ਸਤਾਨਵੇਂ ਸੱਤ ਬਾਨਵੇਂ ਚੌਵੀ ਚਾਰ ਅਠਾਹਠ, ਪਿੰਡ ਆਪਣਾ ਸ਼ਕਰੀ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਮਾਲਵੇ ਸਾਈਡ ਤੋਂ ਆਪਾਂ ਨੂੰ ਸਰਹਾਲੀ ਦਾ ਹਰੀਕੇ ਪੱਤਣ ਪੰਦਰਾਂ ਕਿਲੋਮੀਟਰ ਪਿੰਡ ਆ ਜੀ। ਤਰਨਤਾਰਨ ਤੋਂ ਆਪਾਂ ਨੂੰ ਪੰਦਰਾਂ ਕਿਲੋਮੀਟਰ ਆਪਾਂ ਸੈਂਟਰ ਵਿੱਚ ਆਉਂਦੇ ਜੀ, ਮਾਝੇ ਸਾਈਡ ਤੋਂ।
ਬਿਲਕੁਲ ਜੀ ਬਿਲਕੁਲ।
ਹਾਂਜੀ।
ਲਓ ਵੀ ਠੀਕ ਆ ਜੀ, ਸਰਹਾਲੀ ਤੇ ਬਿਲਕੁਲ ਨੌਸ਼ਹਿਰੇ ਦੇ ਸੈਂਟਰ ਦੇ ਵਿੱਚ ਹੀ ਪਿੰਡ ਆ। ਆਣ ਕੇ ਮੇਰਾ ਭਰਾ ਤਸੱਲੀ ਕਰ ਲਓ, ਮਾਲ ਜਾਇਜ਼ ਰੇਟਾਂ ਦੇ ਉੱਤੇ ਆਉਂਦਾ, ਸਸਤੇ ਸਸਤੇ ਮੁੱਲ ਵਾਲੇ ਵੀਰ ਲੈ ਕੇ ਆਉਂਦੇ ਆ ਤੇ ਬਾਕੀ ਮਾਲ ਇਸੇ ਤਰ੍ਹਾਂ ਹੀ ਆਉਂਦਾ ਰਹਿੰਦਾ। ਆਏ ਗਏ ਨਵੇਂ ਪਸ਼ੂਆਂ ਦੀ ਡਿਟੇਲ ਆ, ਉਹ ਲੈਂਦੇ ਰਿਹਾ ਕਰੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।